ਹਾਂਜੀ, ਕੀ ਹਾਲ ਆ ਭਰਾ ਮੇਰੇ? ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਆਪਾਂ ਕਿਸਾਨਾਂ ਤੇ ਹੋਏ ਲਾਠੀ ਚਾਰਜ ਦੀ ਤੇ ਜ਼ਮੀਨਾਂ ਦੇ ਧੱਕੇ ਨਾਲ ਕਬਜ਼ੇ ਕੀਤੇ ਪ੍ਰਸ਼ਾਸਨ ਨੇ ਕਰਵਾਏ, ਭਾਰਤਮਾਲਾ ਸੜਕ ਬਾਰੇ। ਦੋਸਤੋ, ਇੱਕ ਗੱਲ ਸਪਸ਼ਟ ਹੋਈ ਜਾਂਦੀ ਆ ਕਿ ਜੋ ਗੱਲਾਂ ਜਿਵੇਂ ਜਿਵੇਂ ਦੀਪ ਸਿੱਧੂ ਨੇ ਆਖੀਆਂ ਸੀ ਨਾ, ਉਹ ਗੱਲਾਂ ਬਈ ਅੱਜ ਸੱਚੀਆਂ ਹੋਈ ਜਾਂਦੀਆਂ। ਪਤਾ ਨਹੀਂ ਕੈਸੀ ਰੱਬੀ ਰੂਹ ਸੀ ਉਹ ਕਿ ਜਿਹੜੀਆਂ 2-2, 3-3 ਸਾਲ ਬਾਅਦ ਗੱਲਾਂ ਕਹੀਆਂ ਸੱਚੀਆਂ ਹੁੰਦੀਆਂ। ਸਾਰਿਆਂ ਤੋਂ ਪਹਿਲਾਂ ਉਹਨੇ ਮੁੱਖ ਮੰਤਰੀ ਬਾਰੇ ਆਖਿਆ ਸੀ, ਭਗਵੰਤੇ ਬਾਰੇ, ਕਿ ਇਹ ਬੇਅੰਤ ਸਿੰਘ ਵਰਗ ਨੂੰ ਵੀ ਚੰਗਾ ਕਹਾਊਗਾ, ਉਸੇ ਤਰ੍ਹਾਂ ਹੀ ਤੁਹਾਡੇ 'ਤੇ ਜ਼ੁਲਮ ਢਾਊਗਾ, ਪਰਚੇ ਪੈਣਗੇ, ਜ਼ਮੀਨਾਂ ਦੇ ਕਬਜ਼ੇ ਹੋਣਗੇ। ਇਹਦੇ ਆਪਾਂ ਵੀਡੀਓ ਬਾਹਲੀ ਲੰਮੀ ਨਹੀਂ ਬਣਾਉਂਦੇ, ਛੋਟੀ ਜਿਹੀ ਕਰਦੇ ਹਾਂ। ਪਹਿਲਾਂ ਤਾਂ ਆਪਾਂ ਨੌਜਵਾਨਾਂ 'ਤੇ ਜਿਹੜੇ ਪਰਚੇ ਪਏ ਆ, ਭਾਈ ਸਾਹਿਬ ਹੋ ਗਿਆ ਅਤੇ ਹੋਰ ਪਤਾ ਨਹੀਂ ਕਿੰਨੇ ਕੁ ਮੁੰਡੇ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਆ, ਕੋਈ ਕਿਸੇ ਜੇਲ੍ਹ 'ਚ ਪਏ ਆ ਉਦੋਂ, ਕਿਸੇ 'ਤੇ NSA ਲਾਤੀ, ਕਿਸੇ 'ਤੇ ਕਾਸੇ ਦੇ ਪਰਚੇ ਪਾ ਕੇ। ਉਹ ਗੱਲ ਉਹਦੀ ਜਮਾਂ 100% ਸੱਚ ਹੋ ਗਈ। ਦੂਜੀ ਗੱਲ ਉਹਨੇ ਇਹ ਆਖੀ ਸੀ ਕਿ ਸੈਂਟਰ ਨਾਲ ਐਂ ਘਿਓ ਖਿਚੜੀ ਹੋ ਕੇ ਅਤੇ ਜ਼ੁਲਮ ਕਰਾਊ ਦਿੱਲੀ, ਕਰਵਾਊ ਇਹਦੇ ਥਰੂ। ਉਹ ਸਾਰੀਆਂ ਗੱਲਾਂ ਦੋਸਤੋ ਅੱਜ ਦੇਖਣ ਨੂੰ ਮਿਲ ਰਹੀਆਂ ਜੋ ਸੱਚੀਆਂ ਹੋਈ ਜਾਂਦੀਆਂ। ਸਾਡੇ ਇੱਥੇ ਨੇੜੇ ਦਾ ਮਾਮਲਾ ਹੈ, ਪਿੰਡ ਦੁੰਨੇ ਵਾਲਾ, ਸ਼ੇਰਗੜ੍ਹ, ਭਾਰਤਮਾਲਾ ਸੜਕ ਜੋ ਨਿਕਲਦੀ ਸੀਗੀ ਅਤੇ ਕਿਸਾਨ ਆਪਦੀ ਮੰਗ 'ਤੇ ਅੜੇ ਹੋਏ ਸੀਗੇ ਕਿ ਉਹਨਾਂ ਨੂੰ ਜਿੰਨਾ ਢੁਕਵਾਂ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ, ਅਤੇ ਬੈਠੇ ਸੀ, ਆਪਦਾ ਵੀ ਕਬਜ਼ਾ ਨਹੀਂ ਛੱਡ ਰਹੇ ਸੀਗੇ। ਹਾਂ ਕਿ ਭਰਾ ਮੇਰੇ, ਪਰਸੋਂ ਤੜਕੇ ਦਿਨ ਚੜ੍ਹਦੇ ਨਾਲ 6 ਵਜੇ ਦੇ ਨਾਲ ਸਾਰਾ ਪਿੰਡ ਦੁੰਨੇ ਵਾਲਾ ਅਤੇ ਸ਼ੇਰਗੜ੍ਹ ਦੀ ਜਿਹੜੀ ਕਣਕ ਦਾ ਸੀਗਾ, ਵਾਹਣ ਦਾ ਰੌਲਾ ਸੀ, ਕਣਕ ਬੀਜੀ ਹੋਈ ਸੀ, ਉੱਗਰੀ ਪਈ ਸੀਗੀ, ਅਤੇ ਧੱਕੇ ਨਾਲ ਆ ਕੇ ਪ੍ਰਸ਼ਾਸਨ ਨੇ ਮੰਨ ਲਾ ਵੀ ਸੜਕ ਭਾਰਤਮਾਲਾ ਦੇ ਵਾਲਿਆਂ ਨੂੰ ਕਬਜ਼ਾ ਦਵਾਇਆ। ਪਰਸੋਂ ਤਾਂ ਮੰਨ ਲਾ ਵੀ ਚਲੋ ਜਥੇਬੰਦੀ ਦੇ ਬੰਦੇ ਥੋੜ੍ਹੇ ਸੀ ਕਿਸਾਨ ਭਰਾ, ਕੱਲ੍ਹ ਹੋਰ ਭਾਰੀ ਇਕੱਠ ਹੋ ਗਿਆ। ਕੱਲ੍ਹ ਪੂਰਾ ਫੁੱਲ ਟਕਰਾਅ ਹੋਇਆ, ਲਾਠੀ ਚਾਰਜ ਹੋਇਆ, ਪੁਲਿਸ ਦੇ ਵੀ ਵੱਜੀਆਂ, ਕਿਸਾਨਾਂ ਨੂੰ ਬਹੁਤ ਫੱਟੜ ਕੀਤੇ, ਗੋਲੀ, ਅੱਥਰੂ ਗੈਸ ਦੇ ਗੋਲੇ ਚਲਾਏ, ਪਾਣੀ ਦੀਆਂ ਬੁਛਾੜਾਂ ਮਾਰੀਆਂ। ਇਹ ਗੱਲ ਦੀਪ ਸਿੱਧੂ ਨੇ ਆਖੀ ਸੀ ਕਿ ਤੁਸੀਂ ਐਵੇਂ ਭੁੱਲੋ ਨਾ ਵੀ ਤੁਸੀਂ ਜ਼ਮੀਨਾਂ ਜਮੂਨਾਂ ਬਚਾ ਲਓਗੇ, ਅਤੇ ਜ਼ਮੀਨਾਂ ਤਾਂ ਜਦੋਂ ਖੋਹਣ 'ਤੇ ਆ ਗਏ ਥੋਥੋਂ ਭਰਾ ਮੇਰੇ, ਉਹ ਧੱਕੇ ਨਾਲ ਮਿੰਟ 'ਚ ਖੋਹ ਲੈਣਗੇ। ਅਤੇ ਉਹੀ ਗੱਲਾਂ ਬਈ ਜੀ ਉਹਦੀਆਂ ਸੱਚੀਆਂ ਹੋਈ ਜਾਂਦੀਆਂ। ਫਿਰ ਉਹਨੇ ਇੱਕ ਗੱਲ ਆਖੀ ਸੀਗੀ ਕਿ ਜੇ ਤਿੰਨ ਕਾਨੂੰਨ ਆਪਾਂ ਵਾਪਸ ਰੱਦ ਵੀ ਕਰਾ ਲਏ ਤੇ ਫੇਰ ਕਿਹੜਾ ਕਿਸਾਨੀ ਮਸਲੇ ਹੱਲ ਹੋ ਜਾਣਗੇ। ਉਹੀ ਗੱਲ ਬਾਈ, ਸ਼ੰਭੂ ਅਤੇ ਖਨੌਰੀ ਬਾਰਡਰ 'ਤੇ 8-9 ਮਹੀਨੇ ਹੋ ਗਏ ਧਰਨਾ ਲੱਗਿਆ ਪਿਆ ਜਥੇਬੰਦੀ ਦਾ, ਵੀ ਤਾਂ ਯਾਰ ਉਹ ਗੱਲਾਂ ਵੀ ਉਦੋਂ ਉਹ ਬੰਦਾ ਸਭ ਨੂੰ ਭੈੜਾ ਲੱਗਦਾ ਸੀਗਾ, ਸਭ ਨੂੰ ਚੁੱਭਦਾ ਸੀਗਾ, ਕਹਿੰਦੇ ਸੀ ਯਾਰ ਇਹ ਤਾਂ ਐਵੇਂ ਬੌੜ ਮਾਰੀ ਜਾਂਦਾ, ਇਹ ਤਾਂ ਸਟੇਜ 'ਤੇ ਨਾ ਚੜ੍ਹੋ, ਗੱਲਾਂ ਤੱਤੀਆਂ ਕਰਦਾ। ਪਰ ਹੁਣ ਮੈਂ ਠੰਡੀਆਂ ਗੱਲਾਂ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਵੀ ਉਹਨੂੰ ਤਾਂ ਚੱਲ ਗਏ ਨੂੰ 2-2.5 ਸਾਲ ਹੋ ਗਏ ਵਿਚਾਰੇ ਨੂੰ। ਹੁਣ ਤੁਸੀਂ ਮੰਨ ਲਾ ਵੀ ਬਿਨਾਂ ਕੁੱਟ ਮਾਰ ਖਾਧੇ ਤੋਂ ਬਿਨਾਂ ਕਿੰਨੇ ਕੁ ਮਸਲੇ ਹੱਲ ਕਰਾ ਕੇ ਆਪਾਂ ਕਿੰਨਾ ਕੁ ਉੱਥੋਂ ਜਦੋਂ ਉੱਠ ਕੇ ਆਏ ਹਾਂ ਉਦੋਂ ਕਿੰਨੇ ਕੁ ਮੰਨ ਲਾ ਵੀ ਉਹ ਕੀਤਾ ਸੀਗਾ ਵੀ ਸਾਰਾ ਕੁਛ ਹੀ ਲਿਖਾ ਕੇ ਸਾਰਾ ਕੁਛ ਹੱਲ ਕਰਾ ਕੇ ਹੋ ਗਏ ਆਏ ਸੀਗੇ। ਜਿਹੜੇ ਉਦੋਂ ਉਸ ਟਾਈਮ ਇਸ ਬੰਦੇ ਨੂੰ ਮਾੜਾ ਬੋਲਿਆ, ਗੱਦਾਰ ਕਿਹਾ, ਸਟੇਜਾਂ ਤੋਂ ਦਵਲਦੇ ਰਹੇ, ਲੋਕਾਂ ਦੇ ਮਨਾਂ ਦੇ ਵਿੱਚ ਉਹਦੇ ਪ੍ਰਤੀ ਨਫ਼ਰਤ ਭਰੀ, ਅਤੇ ਅੱਜ ਉਹੀ ਲੋਕਾਂ ਨੂੰ ਬਈ ਜਿਹੜੇ ਆਪਾਂ ਚੱਲ ਸ਼ਬਦ ਇਹ ਹੁਣ ਇਸ ਵੇਲੇ ਕਾਹਨੂੰ ਉਹ ਕਰਨੇ ਹੈਗੇ। ਹੁਣ ਲੋਕ ਉਹਨਾਂ ਨੂੰ ਗੱਦਾਰ ਦੱਸਦੇ ਆ ਵੀ ਐਡੇ ਮਹਾਨ ਸ਼ਖਸੀਅਤ ਬੰਦੇ ਨੂੰ ਤੁਸੀਂ ਐਂ ਜੋ ਦਵੱਲੀ ਫਿਰੇ ਹੈਗੇ, ਕੀ ਕੀ ਉਹਦੇ 'ਤੇ ਟੈਗ ਲਾਏ। ਅੱਜ ਵੀ ਹੁਣ ਤੁਸੀਂ ਤੁਹਾਡੇ 70-70 ਸਾਲਾਂ ਦੇ ਤਜਰਬੇ ਅਤੇ ਹੋਰ ਤੁਹਾਡੇ ਕਿੱਧਰ ਗਏ ਅੱਜ? ਅੱਜ ਕਿਉਂ ਨਹੀਂ ਤੁਸੀਂ ਉਹ ਕਰਦੇ ਗੇ ਮਸਲੇ ਵੀ ਹੱਲ ਕਰਾਏ? ਅੱਛਾ ਦੋਸਤੋ, ਇੰਨੇ ਕੁ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ। ਜੇ ਵਧੀਆ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਣਾ। ਜਿਉਂਦੇ ਵਸਦੇ ਰਹੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਚੜ੍ਹਦੀ ਕਲਾ 'ਚ ਰਹੋ।